ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਆ ਵੀ ਜਿਹੜਾ avkira ਵਾਲਾ ਟੈਕਨੀਕਲ ਵਰਤਣ ਤੋਂ ਬਾਅਦ ਗੁੱਲੀ ਡੰਡਾ ਕਿੰਨੇ ਦਿਨਾਂ ਦੇ ਵਿੱਚ ਜਿਹੜਾ ਕੰਟਰੋਲ ਹੋ ਜਾਂਦਾ। ਇਹ ਕਾਫੀ ਜ਼ਿਆਦਾ ਕਿਸਾਨ ਵੀਰਾਂ ਵੱਲੋਂ ਪੁੱਛਿਆ ਜਾਣ ਵਾਲਾ ਸਵਾਲ ਆ ਤੇ ਕਿਸਾਨ ਵੀਰ ਇਹ ਵੀ ਕਹਿ ਰਹੇ ਵੀ ਕਿਤੇ ਅਸੀਂ ਲੇਟ ਨਾ ਹੋ ਜਾਈਏ ਤਾਂ avkira ਦੀ ਝਾਗ 'ਚ ਸਾਡਾ ਗੁੱਲੀ ਡੰਡਾ ਨਾ ਵੱਡਾ ਹੋ ਜੇ। ਸੋ ਕਿਵੇਂ ਪਤਾ ਲੱਗੇ ਜਾਂ ਕਿੰਨੇ ਦਿਨਾਂ ਬਾਅਦ ਜਿਹੜਾ ਗੁੱਲੀ ਡੰਡਾ ਖਤਮ ਹੋ ਜਾਂਦਾ, ਚਾਹੇ ਆਪਾਂ ਅਠਤਾਲੀ ਘੰਟੇ 'ਚ ਦਵਾਈ ਵਰਤੀ, ਚਾਹੇ ਆਪਾਂ ਪਾਣੀ ਲਾਉਣ ਤੋਂ ਦੋ ਜਾਂ ਚਾਰ ਦਿਨ ਪਹਿਲਾਂ ਵਰਤੀ ਆ। ਸੋ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਦੋਂ ਵੀ ਆਪਾਂ ਕੋਈ ਹਰਬੀਸਾਈਡ ਵਰਤਦੇ ਹਾਂ, ਨਦੀਨਨਾਸ਼ਕ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਸਤੇ ਵਰਤਦੇ ਹਾਂ, ਤਾਂ ਅਕਸਰ ਹੀ ਜਿਹੜੇ ਵੱਖ-ਵੱਖ ਤਰੀਕੇ ਨਾਲ ਜਿਹੜਾ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਲੇ ਹਰਬੀਸਾਈਡ ਹੁੰਦੇ ਆ, ਜਿਵੇਂ ਸਨਕੋਰ ਦੀ ਕਿਸਾਨ ਵੀਰ ਜਿਹੜੇ ਵਰਤੋਂ ਕਰਦੇ ਹਾਂ ਆਪਾਂ, ਤਾਂ ਉਹਦਾ ਆਪਾਂ ਨੂੰ ਰਿਜ਼ਲਟ ਆ ਲਗਭਗ ਚਾਰ ਤਿੰਨ ਤੋਂ ਚਾਰ ਦਿਨ ਬਾਅਦ ਹੀ ਆਪਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਬਈ ਗੁੱਲੀ ਡੰਡਾ ਮੱਚਣਾ ਸ਼ੁਰੂ ਹੋ ਜਾਂਦਾ, ਗੁੱਲੀ ਡੰਡਾ ਜਿਹੜਾ ਸੜ ਜਾਂਦਾ, ਤਾਂ ਉਹਦਾ ਆਪਾਂ ਰਿਜ਼ਲਟ ਜਲਦੀ ਦੇਖਣ ਨੂੰ ਮਿਲ ਜਾਂਦਾ। ਪਰ ਇਸ ਤੋਂ ਇਲਾਵਾ ਜਦੋਂ ਆਪਾਂ ਹੋਰ ਕਈ ਤਰ੍ਹਾਂ ਦੇ ਟੈਕਨੀਕਲ ਵਰਤਦੇ ਹਾਂ, ਅਟਲਾਂਟਿਸ ਵਰਤਦੇ ਹਾਂ, ਲੀਡਰ ਵਰਤਦੇ ਹਾਂ, ਜਾਂ ਇਹ ਜਿਹੜੀਆਂ ਆਪਾਂ ਅਠਤਾਲੀ ਘੰਟੇ 'ਚ ਦਵਾਈਆਂ ਵਰਤਦੇ ਹਾਂ, ਜਾਂ ਆਪਾਂ ਪਾਣੀ ਲਾਉਣ ਤੋਂ ਦੋ ਜਾਂ ਚਾਰ ਦਿਨ ਪਹਿਲਾਂ ਜਿਹੜਾ ਟੈਕਨੀਕਲ ਵਰਤਦੇ ਹਾਂ, ਤਾਂ ਇਹਨਾਂ ਦਾ ਰਿਜ਼ਲਟ ਦੇਖਣ ਲਈ ਆਪਾਂ ਨੂੰ ਥੋੜ੍ਹੀ ਜਿਹੀ ਵੇਟ ਕਰਨੀ ਪੈਂਦੀ। ਅਤੇ ਵੇਟ ਕਰਦਿਆਂ ਕਰਦਿਆਂ ਕਈ ਵਾਰ ਜੇਕਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ ਅਤੇ ਆਪਾਂ ਲੇਟ ਹੋ ਜਾਂਦੇ ਅਤੇ ਗੁੱਲੀ ਡੰਡਾ ਬਹੁਤ ਵੱਡਾ ਹੋ ਜਾਂਦਾ, ਤਾਂ ਫਿਰ ਆਪਾਂ ਨੂੰ ਉੱਥੇ ਜਿਹੜਾ ਗੁੱਲੀ ਡੰਡਾ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ। ਅਤੇ ਜੇਕਰ ਆਪਾਂ ਉੱਥੇ ਚਾਹੀਏ ਵੀ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ, ਤਾਂ ਉਹ ਕਿਤੇ ਨਾ ਕਿਤੇ ਫਿਰ ਆਪਣੀ ਕਣਕ ਦੇ ਝਾੜ 'ਤੇ ਪ੍ਰਭਾਵ ਪਾਉਂਦਾ, ਕਿਉਂਕਿ ਕਣਕ ਆਪਣੀ ਫਿਰ ਵੱਡੀ ਹੋ ਜਾਂਦੀ ਆ, ਤਾਂ ਉਹੋ ਹੀ ਸਮਾਂ ਕਣਕ ਦਾ ਫੁਟਾਰੇ ਦਾ ਹੁੰਦਾ ਅਤੇ ਉਹ ਕਣਕ 'ਤੇ ਆਪਾਂ ਹਰਬੀਸਾਈਡ ਵਰਤ ਕੇ, ਕਿਉਂਕਿ ਆਪਾਂ ਚਾਹੁੰਦੇ ਹਾਂ ਗੁੱਲੀ ਡੰਡਾ ਖਤਮ ਹੋ ਜਾਏ, ਅਤੇ ਗੁੱਲੀ ਡੰਡੇ ਨੂੰ ਆਪਾਂ ਨੂੰ ਕੰਟਰੋਲ ਕਰਨ ਵਾਸਤੇ ਸਟਰੋਂਗ ਜਿਹੜੇ ਹਰਬੀਸਾਈਡ ਵਰਤਣੇ ਪੈਂਦੇ ਆ, ਤਾਂ ਗੁੱਲੀ ਡੰਡਾ ਕਿਤੇ ਨਾ ਕਿਤੇ ਆਪਾਂ ਥੋੜ੍ਹਾ ਮਾਤਰਾ 'ਚ ਕੰਟਰੋਲ ਕਰ ਲੈਂਦੇ ਹਾਂ, ਪਰ ਉਹਦਾ ਕਣਕ ਨੂੰ ਕਾਫੀ ਜ਼ਿਆਦਾ ਜਿਹੜਾ ਝਟਕਾ ਵੀ ਲੱਗਦਾ। ਤਾਂ ਫਟਾਰੇ ਸਮੇਂ ਜੇਕਰ ਕਣਕ ਦੱਬ ਜਾਂਦੀ ਹੈ ਤਾਂ ਫਿਰ ਅੱਗੇ ਜਾ ਕੇ ਆਪਾਂ ਨੂੰ ਉਹਦਾ ਝਾੜ 'ਤੇ ਵੀ ਇਸ ਚੀਜ਼ ਦਾ ਪ੍ਰਭਾਵ ਦੇਖਣ ਨੂੰ ਮਿਲਦਾ ਅਤੇ ਝਾੜ ਘਟਦਾ। ਤਾਂ ਕਿਸਾਨ ਭਰਾ, ਜਦੋਂ ਵੀ ਆਪਾਂ avkira ਵਾਲਾ ਵਾਲਾ ਟੈਕਨੀਕਲ ਵਰਤਦੇ, ਚਾਹੇ ਆਪਾਂ ਅਠਤਾਲੀ ਘੰਟੇ 'ਚ ਵਰਤਦੇ ਹਾਂ ਅਤੇ ਚਾਹੇ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਵਰਤਦੇ ਹਾਂ, ਚਾਹੇ ਦੋ ਦਿਨ ਚਾਹੇ ਚਾਰ ਦਿਨ ਵਰਤਦੇ ਪਹਿਲਾਂ, ਤਾਂ ਇਹਨੇ ਰਿਜ਼ਲਟ ਆਪਾਂ ਨੂੰ ਪਾਣੀ ਲਾਉਣ ਤੋਂ ਬਾਅਦ ਹੀ ਮਿਲਣਾ। ਕਿਉਂਕਿ ਜੇਕਰ ਤਾਂ ਅਠਤਾਲੀ ਘੰਟੇ ਦੇ ਵਿੱਚ ਜਦੋਂ ਆਪਾਂ ਸਪਰੇਅ ਕਰਦੇ ਹਾਂ, ਅਤੇ ਜੇਕਰ ਤਾਂ ਇਹਨੇ ਗੁੱਲੀ ਡੰਡੇ ਦਾ ਚੰਗਾ ਆਪਾਂ ਨੂੰ ਉੱਥੇ ਰਿਜ਼ਲਟ ਮਿਲ ਗਿਆ, ਅਤੇ ਕਈ ਵਾਰ ਹੁੰਦਾ ਵੀ ਗੁੱਲੀ ਡੰਡਾ ਉੱਗਦਾ ਹੀ ਬਹੁਤ ਘੱਟ ਆ, ਤਾਂ ਜੇਕਰ ਉੱਥੇ ਵੀ ਆਪਾਂ ਨੂੰ ਇਹਦਾ ਰਿਜ਼ਲਟ ਘੱਟ ਮਿਲਿਆ ਤਾਂ ਅੱਗੇ ਜਾ ਕੇ ਵੀ ਆਪਾਂ ਨੂੰ ਇਹਦਾ ਰਿਜ਼ਲਟ ਘੱਟ ਹੀ ਮਿਲਣਾ, ਕਿਉਂਕਿ ਪਾਣੀ ਲਾਉਣ ਤੋਂ ਬਾਅਦ ਹੀ ਆਪਾਂ ਨੂੰ ਪਤਾ ਲੱਗਣਾ ਵੀ ਜਦੋਂ ਆਪਾਂ ਪਾਣੀ ਖੇਤ ਨੂੰ ਲਾ ਲੈਂਦੇ ਹਾਂ। ਅਤੇ ਜਿਹੜਾ ਸਵਾਲ ਸੀ ਵੀ ਕਿੰਨੇ ਦਿਨ ਵਿੱਚ ਜੇ ਗੁੱਲੀ ਡੰਡਾ ਖਤਮ ਹੁੰਦਾ, ਅਸਲ ਵਿੱਚ ਕਿਸਾਨ ਭਰਾ ਆਪਾਂ ਨੂੰ ਜਿਹੜਾ ਦਸ ਤੋਂ ਬਾਰਾਂ ਦਿਨਾਂ ਬਾਅਦ ਇਹਦਾ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਗੁੱਲੀ ਡੰਡਾ ਕੰਟਰੋਲ ਹੋਊ ਜਾਂ ਨਹੀਂ ਹੋਊਗਾ। ਤਾਂ ਇਹਦਾ ਨਿਸ਼ਾਨੀਆਂ ਕੀ ਨਜ਼ਰ ਆਉਂਦੀਆਂ? ਤਾਂ ਵੈਸੇ ਕਿਸਾਨ ਭਰਾ, ਜਦੋਂ ਆਪਾਂ ਖੇਤ ਨੂੰ ਪਾਣੀ ਲਾ ਲੈਂਦੇ ਹਾਂ, ਤਾਂ ਪਾਣੀ ਲਾਉਣ ਤੋਂ ਸੱਤ ਤੋਂ ਅੱਠ ਦਿਨ ਬਾਅਦ ਆਪਾਂ ਨੂੰ ਇਹ ਦੇਖ ਲੈਣਾ ਚਾਹੀਦਾ ਪੁੱਟ ਕੇ।
ਗੁੱਲੀ ਡੰਡੇ ਨੂੰ ਪਹਿਲੇ ਨੰਬਰ 'ਤੇ ਤਾਂ ਆਪਾਂ ਨੂੰ ਕਣਕ ਤੋਂ ਨੀਵਾਂ ਨਜ਼ਰ ਆਊਗਾ। ਜੇਕਰ ਇਹ ਇਹਦੀ ਗਰੋਥ ਰੁਕ ਗਈ ਆ ਤਾਂ ਇਹ ਕਣਕ ਤੋਂ ਨੀਵਾਂ ਨਜ਼ਰ ਆਊਗਾ। ਅਤੇ ਜੇਕਰ ਤੁਹਾਨੂੰ ਉੱਥੋਂ ਹੀ ਲੱਗਦਾ ਵੀ ਕਣਕ ਤੋਂ ਨੀਵਾਂ ਨਹੀਂ ਜਾਂ ਹਰਾਪਣ 'ਚ ਅਜੇ ਹਰਾਪਣ 'ਚ ਦਿਖਾਈ ਦੇ ਰਿਹਾ, ਦੂਜੇ ਨੰਬਰ 'ਤੇ ਇਹਦੇ ਜਿਹੜਾ ਇਹਨੂੰ ਪੀਲਾ ਸ਼ੁਰੂ ਪੈਣਾ ਸ਼ੁਰੂ ਹੋ ਜਾਂਦਾ, ਯਾਨੀ ਕਿ ਬੂਟਾ ਜਿਹੜਾ ਪੀਲਾ ਪੈ ਜਾਂਦਾ, ਪੀਲਾ ਪੈ ਕੇ ਅਤੇ ਕਾਫੀ ਦਿਨਾਂ ਤੱਕ ਜਿਹੜਾ ਖੜ੍ਹਾ ਰਹਿੰਦਾ। ਉਸ ਤੋਂ ਬਾਅਦ ਜਦੋਂ ਆਪਾਂ ਦੂਜਾ ਪਾਣੀ ਲਗਭਗ ਲਾਉਂਦੇ ਹਾਂ, ਉਦੋਂ ਜਾ ਕੇ ਇਹ ਬਿਲਕੁਲ ਖਤਮ ਹੁੰਦਾ, ਜੇਕਰ ਉਹਦਾ ਆਪਾਂ ਨੂੰ ਰਿਜ਼ਲਟ ਮਿਲ ਰਿਹਾ ਹੋਵੇ ਤਾਂ। ਤਾਂ ਤੁਸੀਂ ਅੱਠ ਤੋਂ ਸੱਤ ਤੋਂ ਅੱਠ ਦਿਨ ਬਾਅਦ ਪੁੱਟ ਕੇ ਦੇਖ ਸਕਦੇ ਜੇ ਵੀ ਗੁੱਲੀ ਡੰਡੇ ਦੀ ਜੜ੍ਹ ਜਿਹੜੀ ਪੁੱਟ, ਜਦੋਂ ਤੁਸੀਂ ਗੁੱਲੀ ਡੰਡਾ ਪੁੱਟੋਗੇ ਤਾਂ ਆਪਾਂ ਥੱਲੋਂ ਜੜ੍ਹ ਵੇਖਣੀ ਹੈ। ਜੇਕਰ ਤੁਹਾਨੂੰ ਲੱਗਦਾ ਵੀ ਇੱਕ ਵੀ ਜੜ੍ਹ ਚਿੱਟੀ ਆ ਤਾਂ ਸਮਝ ਲਓ ਗੁੱਲੀ ਡੰਡਾ ਫਟਾਰਾ ਕਰ ਰਿਹਾ ਹੈ, ਕੁਝ ਜੜ੍ਹਾਂ ਦੀ ਗਰੋਥ ਰੁਕੀ ਆ। ਅਤੇ ਜੇਕਰ ਜ਼ਿਆਦਾ ਹੀ ਸਾਰੀਆਂ ਚਿੱਟੀਆਂ ਜੜ੍ਹਾਂ ਤਾਂ ਸਮਝ ਲਓ ਬਿਲਕੁਲ ਆਪਾਂ ਨੂੰ ਉਹਦਾ ਰਿਜ਼ਲਟ ਨਹੀਂ ਮਿਲਿਆ। ਤਾਂ ਸੱਤ ਤੋਂ ਅੱਠ ਦਿਨ ਬਾਅਦ ਆਪਾਂ ਗੁੱਲੀ ਡੰਡਾ ਪੁੱਟ ਕੇ ਦੇਖ ਸਕਦੇ ਹਾਂ, ਇੱਥੇ ਕੁ ਜਾ ਕੇ ਰਿਜ਼ਲਟ ਜਿਹੜਾ ਮਿਲਣਾ ਸ਼ੁਰੂ ਹੋ ਜਾਂਦਾ। ਜੇਕਰ ਇੱਥੇ ਗਰੋਥ ਰੁਕ ਗਈ ਆ ਤਾਂ ਸਮਝ ਲਓ ਗੁੱਲੀ ਡੰਡਾ ਕੰਟਰੋਲ ਹੋ ਜਾਊਗਾ। ਤਾਂ ਜੇਕਰ ਗੁੱਲੀ ਡੰਡਾ ਵੱਡਾ ਹੈ, ਕਾਫੀ ਵੱਡਾ ਹੈ, ਯਾਨੀ ਕਿ ਚਾਰ ਤੋਂ ਪੰਜ ਪੱਤਿਆਂ ਦਾ ਹੋ ਚੁੱਕਾ, ਤਾਂ ਫਿਰ ਉੱਥੇ ਆਪਾਂ ਨੂੰ ਕੰਟਰੋਲ ਨਹੀਂ ਮਿਲਣਾ, ਤਾਂ ਉੱਥੇ ਆਪਾਂ ਨੂੰ ਫਿਰ ਕੋਈ ਨਾ ਕੋਈ ਹੋਰ ਜਿਹੜਾ ਆਪਸ਼ਨ ਦੀ ਚੋਣ ਕਰਨੀ ਪਊਗੀ। ਤਾਂ ਦੁਬਾਰਾ ਆਪਾਂ ਤੁਹਾਨੂੰ ਦੱਸ ਦਿੰਦੇ ਬਈ ਇਹਦਾ ਆਪਾਂ ਨੂੰ ਦਸ ਤੋਂ ਬਾਰਾਂ ਦਿਨ ਬਾਅਦ ਅਸਲ ਦੇ ਵਿੱਚ ਜਾ ਕੇ ਪਤਾ ਲੱਗਦਾ। ਗੁੱਲੀ ਡੰਡਾ ਜਿਹੜਾ ਪੀਲਾ ਪੈ ਪੈ ਕੇ ਅਤੇ ਖੜ੍ਹ ਜਾਂਦਾ, ਯਾਨੀ ਕਿ ਕਾਫੀ ਜ਼ਿਆਦਾ ਪੀਲਾ ਪੈ ਜਾਂਦਾ। ਜਿਵੇਂ ਆਪਾਂ ਅਟਲਾਂਟਸ ਦਵਾਈ ਕਰਾ ਕਰਦੇ ਹੁੰਦੇ ਹਾਂ ਤਾਂ ਗੁੱਲੀ ਡੰਡੇ ਦਾ ਕੱਦ ਰੁਕ ਜਾਂਦਾ, ਫਿਰ ਉਹ ਪੀਲਾ ਪੈਣਾ ਸ਼ੁਰੂ ਹੋ ਜਾਂਦਾ, ਪੀਲਾ ਪੈ ਕੇ ਅਤੇ ਫਿਰ ਮਰਦਾ, ਜੇਕਰ ਉਹਦਾ ਆਪਾਂ ਨੂੰ ਰਿਜ਼ਲਟ ਮਿਲ ਰਿਹਾ ਹੋਵੇ। ਤਾਂ ਇਸ ਤਰੀਕੇ ਆਪਾਂ ਇਹ ਸਮਝ ਸਕਦੇ ਹਾਂ। ਜੇਕਰ ਤੁਹਾਨੂੰ ਲੱਗਦਾ ਵੀ ਗੁੱਲੀ ਡੰਡਾ ਵੱਡਾ ਸੀ, ਫਿਰ ਤੁਸੀਂ ਰਿਸਕ ਨਾ ਲਓ, ਤਾਂ ਫਿਰ ਉੱਤੇ ਕੋਈ ਨਾ ਕੋਈ ਤੁਸੀਂ ਜਦੋਂ ਵੀ ਆਪਣਾ ਕਣਕ ਵਿੱਚ ਪੈਰ ਧਰਾਵਾ ਹੋ ਜਾਂਦਾ ਅਤੇ ਉਹਦੇ ਹਿਸਾਬ ਨਾਲ ਤੁਸੀਂ ਜਿਹੜਾ ਵੀ ਟੈਕਨੀਕਲ ਵਰਤਣਾ, ਕੁਝ ਟੈਕਨੀਕਲ ਆਪਾਂ ਵਰਤ ਸਕਦੇ ਹਾਂ ਕਿ ਥੋੜ੍ਹੇ ਬਹੁਤੀ ਗਿੱਲ 'ਚ ਵੀ ਵਰਤੇ ਜਾ ਸਕਦੇ, ਜਿਵੇਂ ਟੋਪਿਕ ਵਗੈਰਾ ਵਰਗੇ ਟੈਕਨੀਕਲ ਹੁੰਦੇ ਆ, ਤਾਂ ਸਨਕੋਰ ਵਗੈਰਾ ਵਰਗੇ। ਤਾਂ ਫਿਰ ਜੇਕਰ ਤੁਸੀਂ ਅਟਲਾਂਟਸ ਲੀਡਰ ਵਾਲੇ ਇੱਦਾਂ ਦੇ ਟੈਕਨੀਕਲ ਵਰਤਣੇ ਆ ਤਾਂ ਫਿਰ ਉੱਥੇ ਆਪਾਂ ਨੂੰ ਜਿਹੜਾ ਜ਼ਮੀਨ ਦੇ ਵਿੱਚ ਆਪਣਾ ਪੈਰ ਨਾ ਖੁੱਭਦਾ ਹੋਵੇ, ਉਹ ਟੈਕਨੀਕਲ ਤੁਸੀਂ ਵਰਤ ਸਕਦੇ। ਜੇਕਰ ਤੁਹਾਨੂੰ ਲੱਗਦਾ ਗੁੱਲੀ ਡੰਡਾ ਵੱਡਾ, ਤਾਂ ਵੱਡੇ ਗੁੱਲੀ ਡੰਡੇ ਨੂੰ ਇਹ ਜਿਹੜੀ ਅਟਲਾਂਟਸ ਦਵਾਈ ਕੰਟਰੋਲ ਕਰਦੀ ਆ ਕੁਝ ਹੱਦ ਤੱਕ, ਸੌ ਪਰਸੈਂਟ ਤਾਂ ਵੈਸੇ ਉਹ ਵੀ ਖਤਮ ਨਹੀਂ ਕਰਦੀ, ਪਰ ਫਿਰ ਵੀ ਕਾਫੀ ਹੱਦ ਤੱਕ ਗੁੱਲੀ ਡੰਡੇ ਦਾ ਕੱਦ ਇੰਨਾ ਰੋਕ ਦਿੰਦੀ ਕਿ ਕਣਕ ਆਪਣੀ ਉੱਪਰ ਆ ਜਾਂਦੀ ਆ। ਤਾਂ ਫਿਰ ਉਹਦਾ ਆਪਾਂ ਜਿਹੜਾ ਵਧੀਆ ਨਾ ਵਧੀਆ ਆਪਾਂ ਕੰਟਰੋਲ ਕਹਿ ਸਕਦੇ, ਕਿਉਂਕਿ ਜਦੋਂ ਕਣਕ ਉੱਪਰ ਚੜ੍ਹ ਜਾਂਦੀ ਤਾਂ ਫਿਰ ਕਿਤੇ ਨਾ ਕਿਤੇ ਆਪਣੀ ਝਾ ਕਣਕ ਦੇ ਝਾੜ 'ਤੇ ਉਸ ਚੀਜ਼ ਦਾ ਪ੍ਰਭਾਵ ਦੇਖਣ ਨੂੰ ਬਹੁਤ ਘੱਟ ਮਿਲਦਾ। ਅਤੇ ਪਰ ਅਟਲਾਂਟਸ ਦੀ ਵਰਤੋਂ ਵੀ ਆਪਾਂ ਨੂੰ ਕਿਸਾਨ ਭਰਾਵੋ ਪੰਤਾਲੀ ਕੁ ਦਿਨ ਤੋਂ ਪਹਿਲਾਂ ਪਹਿਲਾਂ ਕਰ ਲੈਣੀ ਚਾਹੀਦੀ ਹੈ। ਇਸ ਤੋਂ ਲੇਟ ਆਪਾਂ ਨੂੰ ਇਹਨਾਂ ਜਿਹੜੇ ਸਟਰੋਂਗ ਨਦੀਨ ਨਾਸ਼ਕਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਸੋ ਫਿਰ ਵੀ ਕਿਸੇ ਕਿਸਾਨ ਦਾ ਸਵਾਲ ਆ ਤਾਂ ਤੁਸੀਂ ਕਮੈਂਟ ਕਰ ਸਕਦੇ। ਬਹੁਤ ਬਹੁਤ ਧੰਨਵਾਦ।